ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜੋ ਕਾਰਜਕਾਲ ਸੀ ਉਹ ਖਤਮ ਕਰ ਦਿੱਤਾ ਗਿਆ, ਉਹਨਾਂ ਨੂੰ ਜਥੇਦਾਰੀ ਤੋਂ ਫਾਰਿਗ ਕਰ ਦਿੱਤਾ ਗਿਆ। ਤਾਂ ਇਹ ਵੱਡੀ ਖਬਰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚੋਂ ਸਾਹਮਣੇ ਆ ਰਹੀ ਹੈ, ਜਿੱਥੇ ਜਸਵੰਤ ਸਿੰਘ ਪੁੜੈਣ ਦੇ ਵੱਲੋਂ ਮੀਡੀਆ ਦੇ ਵਿੱਚ ਆ ਕੇ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਹੈ ਕਿ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਹਟਾ ਦਿੱਤੇ ਗਏ ਨੇ। ਉਹਨਾਂ ਦਾ ਕੀ ਬਿਆਨ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹੋ ਗਈ, ਹੁਣ ਕੌਮ ਨੂੰ ਸੋਚਣਾ ਪੈਣਾ, ਸਿੱਖਾਂ ਨੂੰ ਵੀ ਸੋਚਣਾ ਪੈਣਾ। ਹੁਣ ਇਹ ਨਾ ਸੋਚਿਓ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ। ਦੋ ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ ਜਥੇਦਾਰ ਸਾਹਿਬ ਰੁ- ਰੁਕਾਵਟ ਬਣਦੇ ਆ, ਇਹ ਰਬੜ ਮੋਹਰਾਂ ਬਣਾਉਣੇ ਚਾਹੁੰਦੇ ਸੀ,
ਵੀਰ ਸਿੰਘ ਹੁਣ ਹੈੱਡ ਗ੍ਰੰਥੀ ਰਹਿਣਗੇ ਕਿ ਹੈੱਡ ਗ੍ਰੰਥੀ ਰਹਿਣਗੇ ਕਿ ਨਹੀਂ? ਗਿਆਨੀ
ਹੈੱਡ ਗ੍ਰੰਥੀ ਰਹਿਣਗੇ।
ਜਥੇਦਾਰ ਦੀਆਂ ਸੇਵਾਵਾਂ,
ਜਥੇਦਾਰ ਸਾਹਿਬ ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀਆਂ। ਹੁਣ ਇਹਨਾਂ ਨੇ ਇਹਨਾਂ ਦੀ ਬਲੀ ਲੈ ਲਈ ਆ ਤੇ ਨਾਲ ਮੈਸੇਜ ਦਿੱਤਾ। ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ, ਮੈਂ ਜਾਣਦਾ ਨਹੀਂ ਵੀ ਜਦੋਂ ਰਘਵੀਰ ਸਿੰਘ ਤੇ ਹਰਪ੍ਰੀਤ ਸਿੰਘ ਜਦੋਂ ਲਾਏ ਸੀ, ਹੋ ਸਕਦਾ ਜਿੰਨੇ ਤੁਸੀਂ ਖੁਸ਼ ਹੋ ਇੰਨੇ ਇਹ ਖੁਸ਼ ਨਾ ਹੋਣ, ਤੇ ਉਸ ਤੋਂ ਬਾਅਦ ਹੁਣ ਵਾਰੀ ਤੁਹਾਡੀ ਆਉਣੀ ਆ। ਫਿਰ ਕਿਰਦਾਰ ਕੁਸ਼ੀਆਂ ਵੀ ਕਰਦੇ ਆ, ਸਮਰੱਥ ਵੀ ਨਹੀਂ ਕਹਿੰਦੇ, ਫਿਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਉਂਦੇ ਆ। ਬਹੁਤ
ਧਾਮੀ ਸਾਹਿਬ ਨੂੰ ਲੈ ਕੇ ਕੋਈ ਫੈਸਲਾ ਹੋਇਆ, ਉਹ ਪ੍ਰਧਾਨ ਰਹਿਣਗੇ?
ਬਿਲਕੁਲ, ਧਾਮੀ ਸਾਹਿਬ ਬਾਰੇ ਗੱਲ ਵੀ ਨਹੀਂ ਕੀਤੀ ਗਈ ਕੋਈ। ਕਿਉਂ ਕਰਨਗੇ ਧਾਮੀ ਸਾਹਿਬ ਦੀ ਗੱਲ? ਧਾਮੀ ਸਾਹਿਬ ਨੂੰ ਜੇ ਕਰਨਾ ਉਹ ਤਾਂ ਅਸਤੀਫਾ ਰੱਦ ਕਰ ਦਿੰਦੇ, ਉਹ ਆ ਜਾਂਦੇ। ਹਾਲਾਤ ਇਹ ਜਿਹੇ ਬਣਾਏ ਸੀ, ਪੰਜਾਬੀ ਚ ਕਹੋ ਵੀ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਰੱਖ ਲਿਆ, ਉਹਨੂੰ ਕਹਿੰਦੇ ਵਾਪਸ ਲੈ, ਥੁੱਕ ਕੇ ਚੱਟ। ਆਹ ਫੈਸਲਾ ਧਾਮੀ ਸਾਹਿਬ ਨੇ ਨਹੀਂ ਸੀ ਕਰਨਾ, ਇਸ ਇਸ ਕਰਕੇ ਉਹ ਧਾਮੀ ਸਾਹਿਬ ਦੀ ਨਹੀਂ ਗੱਲ ਕੀਤੀ।
ਬਜਟ ਬਾਰੇ ਕੋਈ ਗੱਲਬਾਤ ਹੋਈ? ਕਿਉਂਕਿ ਏਜੰਡਾ ਤਾਂ ਬਜਟ ਦਾ ਸੀ।
ਬਜਟ ਦੀ ਮੀਟਿੰਗ, ਜਿਹੜਾ ਬਜਟ ਤੇਈ
ਪਿਛਲੇ ਦਿਨਾਂ 'ਚ ਜਿੰਨੀਆਂ ਵੀ ਕਾਰਵਾਈਆਂ ਹੋਈਆਂ,
ਕਿਹੋ ਜਿਹਾ ਵੀ ਵਰਜੀ ਫੈਸਲਾ ਸੀ, ਬੜੇ ਲੰਬੇ ਸਮੇਂ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਜੋ ਉਸ ਦਿਨ ਹੁਕਮ ਸੀਗੇ ਉਹ ਤੋਂ ਇਹ ਭੈਭੀਤ ਹੋ ਗਏ। ਦੇਖੋ, ਸਤਿਕਾਰ ਕਰਦੇ ਆ ਜਥੇਦਾਰ ਸਾਹਿਬ ਦਾ, ਜਿਹੜੀ ਤਾਂ ਇਹਨਾਂ ਦੇ ਹੱਕ 'ਚ ਗੱਲ ਹੋ ਜਾਂਦੀ ਸੀ ਕਿਵੇਂ ਪ੍ਰਚਾਰਦੇ ਸੀ, ਜਿਹੜੀ ਕੋਈ ਇਹਨਾਂ ਦੇ ਗੱਲ ਖਿਲਾਫ ਹੋ ਜਾਂਦੀ ਸੀ ਕਿਵੇਂ ਉਹਦੇ ਅਲੀ ਅਲੀ ਕਰਕੇ ਮਗਰ ਪੈ ਜਾਂਦੇ ਸੀ।
ਹੁਣ ਕੌਣ ਹੋਣਗੇ ਨਵੇਂ ਜਥੇਦਾਰ, ਕੌਣ ਹੋਣਗੇ?
ਅਸੀਂ ਤਿੰਨ ਅਸੀਂ ਤਿੰਨ ਮੈਂਬਰ, ਜਥੇਦਾਰ ਅਮਰੀਕ ਸਿੰਘ ਵਿਛੋਆ, ਪਰਮਜੀਤ ਸਿੰਘ ਤੇ ਮੈਂ, ਅਸੀਂ ਇਹਦਾ ਵਿਰੋਧ ਕੀਤਾ ਤੇ ਨਾਲ ਨਿੰਦਾ ਵੀ ਕੀਤੀ ਹੈ। ਨਾਲ ਇਹ ਗੱਲ ਕਹੀ ਆ ਵੀ ਮਗਰੋਂ ਕਿਰਦਾਰ ਬਖਸ਼ਦੇ ਹੁੰਦੇ ਹੋ।
ਜਿਹੜੇ ਲਾਏ ਆ, ਇਹਨਾਂ ਬਾਰੇ ਪਤਾ ਕਰ ਲਿਆ? ਪਰ ਉਹਨਾਂ ਕੋਲੇ ਜਵਾਬ ਨਹੀਂ ਸਵਾਏ ਦੰਦ ਕੱਢਣ ਦੇ।
ਨਵੇਂ ਜਥੇਦਾਰ ਕੌਣ ਹੋਣਗੇ ਜੀ ਜਿਹੜੇ ਅਕਾਲ ਤਖਤ ਸਾਹਿਬ?
ਉਹ ਤਾਂ ਕਹਿੰਦੇ ਜੀ ਪੰਥ ਤੋਂ ਪੁੱਛਾਂਗੇ। ਉਹਦੇ ਨਾਲ ਸਲਾਹ ਨਹੀਂ ਕੀਤੀ ਹੋਣੀ ਇੱਕ ਪਰਿਵਾਰ ਨਾਲ ਇਹਨਾਂ ਨੇ ਹਜੇ, ਜਾਂ ਦੇਖਦੇ ਹੋਣਗੇ ਵੀ ਜਿਹੜੇ ਸਿੱਖਾਂ ਦੇ ਟੀਕਾ ਲਾਇਆ ਇਹਦਾ ਅਸਰ ਕਿੰਨਾ ਕੁ ਹੁੰਦਾ, ਪੋਜ਼ਿਟਿਵ ਹੁੰਦਾ ਕਿ ਨੈਗੇਟਿਵ ਹੁੰਦਾ, ਇਹ ਦੇਖਣਗੇ। ਤਾਂ ਹੁਣ ਸਿੱਖ ਸੰਗਤ ਦੇਖੇ।
ਗਿਆਨੀ ਸੁਲਤਾਨ ਸਿੰਘ।
ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਤਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚ ਇਹ ਵੱਡੇ ਫੈਸਲੇ ਕੀਤੇ ਗਏ ਨੇ।